ਤਾਂ ਲੁਧਿਆਣਾ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਕਰਨ ਦੇ ਮੱਦੇਨਜ਼ਰ ਲੁਧਿਆਣਾ ਰੇਲਵੇ ਸਟੇਸ਼ਨ ਉੱਤੇ ਇੱਕ ਵਾਰ ਫਿਰ ਤੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸੇ ਦੇ ਦੌਰਾਨ ਯਾਤਰੀਆਂ ਦੇ ਸਮਾਨ ਦੀ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਗਈ। ਇਸ ਅਭਿਆਨ ਦੇ ਵਿੱਚ ਰੇਲਵੇ ਸਟੇਸ਼ਨ ਅਤੇ ਪੰਜਾਬ ਪੁਲਿਸ ਵੱਲੋਂ ਸਾਂਝੇ ਤੌਰ ਉੱਤੇ ਕਾਰਵਾਈ ਕੀਤੀ ਗਈ। ਵੱਖ-ਵੱਖ ਥਾਣਿਆਂ ਦੀ ਪੁਲਿਸ ਫੋਰਸ ਇਸ ਕਾਸੋ ਆਪਰੇਸ਼ਨ ਦਾ ਹਿੱਸਾ ਬਣੀ। ਮੌਕੇ ਤੇ ਮੌਜੂਦ ਏਸੀਪੀ ਨੇ ਗੱਲਬਾਤ ਕਰਨ ਦੌਰਾਨ ਦੱਸਿਆ ਕਿ ਇਹ ਚੈਕਿੰਗ ਮੁਹਿੰਮ ਲਗਾਤਾਰ ਚਲਾਈ ਜਾ ਰਹੀ ਹੈ। ਛੱਬੀ ਜਨਵਰੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਅੱਜ ਵਿਸ਼ੇਸ਼ ਤੌਰ ਉੱਤੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਕੋਈ ਲਾਵਾਰਿਸ ਵਸਤੂ ਜਾਂ ਫਿਰ ਸ਼ੱਕੀ ਮੈਸੇਜ ਪ੍ਰਾਪਤ ਹੁੰਦਾ ਹੈ ਤਾਂ ਤੁਰੰਤ ਥਾਣੇ ਨੂੰ ਜਾਂ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਵੇ ਤਾਂ ਕਿ ਅਣਹੋਣੀ ਤੋਂ ਬਚਿਆ ਜਾ ਸਕੇ।
ਦੇਖੋ, ਸਾਡੀ ਰੂਟੀਨ ਚੈਕਿੰਗ ਹੈਗੀ ਇੱਕ।
ਜੀ।
ਇੱਕ ਸਾਡਾ ਜਿਹੜਾ ਕਾਸੋ ਆਪਰੇਸ਼ਨ ਹੈ, ਉਹ ਸਾਡਾ ਬਰਾਬਰ ਚੱਲਦਾ ਪਿਆ ਤੇ ਇੱਕ ਸਪੈਸ਼ਲ ਮੈਸੇਜ ਸੀਗਾ ਮਾਨਯੋਗ ਡੀ ਸਾਹਿਬ ਦਾ, ਉਹਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਸਰਾਊਂਡਿੰਗਸ ਦੀ, ਰੇਲਵੇ ਸਟੇਸ਼ਨ ਦੀ।
ਠੀਕ ਹੈ।
ਇਹਨੂੰ ਤੁਸੀਂ ਹੁਣ ਕਹਿ ਸਕਦੇ ਹੋ ਕਿ ਵਿਦ ਰਿਗਾਰਡ ਟੂ ਛੱਬੀ ਜਨਵਰੀ ਇਹ ਲਗਾਤਾਰ ਚੱਲੀ ਹੈ, ਕਿਉਂਕਿ ਉਧਰੋਂ ਜਿੱਦਾਂ ਤੁਹਾਨੂੰ ਮਾਨਯੋਗ ਡੀਐਸਪੀ ਸਾਹਿਬ ਨੇ ਵੀ ਦੱਸਿਆ ਸੀ ਤੇਜਪਾਲ ਜੀ ਨੇ, ਇੱਕ ਰਿਗਾਰਡਿੰਗ ਵੀਵੀਆਈਪੀ ਵਿਜ਼ਿਟ ਹੈਗੀ ਹੈ ਸਾਡੇ ਗੁਆਂਢੀ ਜ਼ਿਲ੍ਹੇ ਦੇ ਵਿੱਚ। ਤੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਕਚਹਿਰੀਆਂ ਦੇ ਵਿੱਚ, ਕਚਹਿਰੀਆਂ 'ਚ ਵੀ ਅੱਗੇ ਵੀ ਇੱਕ ਥ੍ਰੈਟ, ਇੱਕ ਹੋਕਸ ਕਾਲ ਆਈ ਸੀ ਤੇ ਅੱਜ ਇੱਕ ਮੈਂ ਕਿਹਾ ਮੋਗੇ ਵੀ ਆਈ ਹੈ ਹੋਕਸ ਕਾਲ, ਸਕੂਲ ਸਕੂਲ ਨੂੰ ਆਈ ਹੈ।
ਜੀ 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 ਜੀ
ਠੀਕ ਹੈ, ਸਾਡੇ ਵਾਸਤੇ ਇਹ ਉਦੋਂ ਤੱਕ ਹੋਕਸ ਹੈ ਜਦੋਂ ਤੱਕ ਇਹ ਕਾਲ ਨੂੰ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਇਹਦਾ ਇਹਨੂੰ ਵੈਰੀਫਾਈ ਨਹੀਂ ਕਰਦੇ।
ਜੀ ਸਰ।
ਠੀਕ ਹੈ, ਜਿਹੜੀਆਂ ਪ੍ਰੀਕਾਸ਼ਨਸ ਹੈਗੀਆਂ ਉਹ ਪਹਿਲਾਂ ਵੀ ਸਾਡੇ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਲਈਆਂ ਗਈਆਂ ਸੀ ਉੱਥੇ ਕਚਹਿਰੀ ਦੇ ਵਿੱਚ ਤੇ ਅੱਜ ਵੀ ਲਈਆਂ ਜਾ ਰਹੀਆਂ।
ਸਰ, ਹੋਰ ਵੀ ਜਗ੍ਹਾ ਚੈਕਿੰਗ ਚੱਲੂਗੀ ਜਾਂ ਇਕੱਲਾ ਰੇਲਵੇ ਸਟੇਸ਼ਨ ਹੀ?
ਨਹੀਂ, ਅ- ਅਸੀਂ ਪਾਰਟਿਕੂਲਰ ਅੱਜ ਰੇਲਵੇ ਸਟੇਸ਼ਨ ਹੈ ਜੀ।
ਠੀਕ ਹੈ।
ਪਾਰਟਿਕੂਲਰ ਅੱਜ ਰੇਲਵੇ ਸਟੇਸ਼ਨ ਫੋਕਸ ਕਰ ਰਹੇ ਹਾਂ ਕਿਉਂਕਿ ਇੱਥੇ ਜਿਹੜੀਆਂ ਇੱਕ ਛੁੱਟੀਆਂ ਛੱਟੀਆਂ ਸੀਗੀਆਂ ਲੋਹੜੀ ਦੀਆਂ ਹੈਗੀਆਂ, ਚੱਲ ਚੱਲਦੀਆਂ ਪਈਆਂ, ਤੇ ਇਸ ਕਰਕੇ ਯਾਤਰੀ ਦੀ ਤਾਦਾਦ ਤਾਦਾਦ ਪਹਿਲੇ ਨਾਲੋਂ ਵਧੀ ਹੈ ਠੰਡ ਹੋਣ ਦੇ ਬਾਵਜੂਦ।
ਠੀਕ ਹੈ। ਇਹ ਢੰਡਾਰੀ ਨੂੰ ਵੀ ਇੰਕਲੂਡ ਕੀਤਾ ਗਿਆ ਜਾਂ ਫਿਰ ਇਕੱਲਾ ਇਹੀ ਆਹੀ ਮੇਨ
ਨਹੀਂ, ਮੈਨੂੰ ਆਮ ਮੈਨੂੰ ਇਹ ਇਹਦਾ ਹੀ ਪਤਾ ਹੈ, ਬਾਕੀ ਉੱਥੇ ਉੱਥੇ ਵੀ ਇੱਕ ਸੌ ਇੱਕ ਪਰਸੈਂਟ ਕੀਤਾ ਹੋਊ।
ਠੀਕ ਹੈ। ਇਹ ਸਰ ਜੀਆਰਪੀ ਵੀ ਨਾਲ ਲੱਗੀ ਹੈ?
ਸਾਡੇ ਨਾਲ ਜੀ ਮੈਂ ਆਪਣਾ ਜ- ਅਹ ਜਿਹੜੀ ਜੀਆਰਪੀ ਪੁਲਿਸ ਹੈਗੀ ਹੈ ਜੀ, ਲੋਕਲ ਪੁਲਿਸ ਹੈਗੀ ਆ, ਅਸੀਂ ਇਹਦੀ ਲੋਕਲ ਚੈਕਿੰਗ ਵਾਸਤੇ ਆਪਣੇ ਡੌਗ ਸਕੁਐਡ ਦੀ, ਐਂਟੀ ਸੈਬੋਟੇਜ ਚੈਕਿੰਗ ਵਗੈਰਾ ਸਾਰੇ ਹਰ ਹਰ ਚੀਜ਼ ਆਪਾਂ ਅਮ, ਦੀ ਸਿਸਟਮ ਕਰ ਰਹੇ ਹਾਂ।
ਜੀ ਸਰ, ਲੋਕਾਂ ਨੂੰ ਕੀ ਮੈਸੇਜ ਹੈ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ, ਜਿੱਦਾਂ ਤੁਹਾਨੂੰ ਡਿਪਟੀ ਸਾਹਿਬ ਨੇ ਵੀ ਦੱਸਿਆ ਆ, ਜਿਹੜੇ ਕੋਈ ਲਵਾਰਸ ਚੀਜ਼ ਮਿਲਦੀ ਹੈ
ਜੀ
ਜਾਂ ਲਵਾਰਸ ਕੋਈ ਕਾਲ ਆਉਂਦੀ ਹੈ, ਉਹਨੂੰ ਲੁਕੋ ਕੇ ਨਾ ਰੱਖੋ।
ਜੀ। ਜੀ।
ਲੁਕੋ ਕੇ ਨਾ ਰੱਖੋ।
ਪੁਲਿਸ ਨਾਲ ਸ਼ੇਅਰ ਵੀ ਕਰੋ।
ਹਰੇਕ ਨੇ ਜੀ, ਜਿੰਨੀ ਵੀ ਜਿਹੜੀ ਵੀ ਜਿਹੜੀ ਵੀ ਏਜੰਸੀ ਤੁਹਾਡੇ ਲਾਗੇ ਪੈਂਦੀ, ਜਿਹਨੂੰ ਤੁਸੀਂ ਕਾਲ ਕਰ ਸਕਦੇ ਹੋ, ਤੁਹਾਡੇ ਲੋਕਲ ਥਾਣਾ ਪੈਂਦਾ, ਚੌਕੀ ਪੈਂਦੀ, ਪੀਸੀਆਰ ਪੈਂਦਾ, ਉਹਨਾਂ ਨੂੰ ਦੱਸੋ ਜ਼ਰੂਰ, ਤਾਂ ਕਿ ਜਿਹੜਾ ਮੈਸੇਜ ਹੈ ਏਜੰਸੀਜ਼ ਕੋਲ ਜਾਵੇ ਤੇ ਏਜੰਸੀ ਨੂੰ ਆਪਣੇ ਪ੍ਰੋਪਰ ਤਰੀਕੇ ਨਾਲ ਜੋ ਸਾਡਾ ਪ੍ਰੋਸੀਜਰ ਬਣਦਾ ਉਹਨੂੰ ਉਸ ਤਰੀਕੇ ਨਾਲ ਵੈਰੀਫਾਈ ਕਰਕੇ, ਇਹਨੂੰ ਕਲੀਅਰ ਕਰਕੇ ਤੇ ਜਿਹੜੇ ਲੋਕਾਂ ਨੂੰ ਇਹ ਇਹ ਮੈਸੇਜ ਜਾਵੇ ਤੇ ਕਾਨੂੰਨ ਹੈ ਜਿਹੜਾ ਉਹ ਆਪਣਾ ਕੰਮ ਕਰ ਕਰ ਰਿਹਾ, ਏਜੰਸੀਜ਼ ਆਪਣੀ ਕੰਮ ਕਰ ਰਹੀਆਂ।
ਜੀ ਸਰ।
ਅਸੀਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਜ਼ ਹੈਗੀਆਂ, ਚਾਹੇ ਉਹ ਕਿਸੇ ਵੀ ਫਾਰਮ 'ਚ ਖੜੀਆਂ ਨੇ, ਉਹ ਜਨਤਾ ਦੀ ਸੇਵਾ ਵਾਸਤੇ।
ਸਰ ਤੁਸੀਂ।
ਮੁੱਖ ਮੰਤਰੀ ਪੰਜਾਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਿਆਂ ਵਿਰੁੱਧ ਤੇ ਰੂਟੀਨ ਦੀ ਸਿਕਿਉਰਿਟੀ ਚੈਕਿੰਗ ਦੇ ਅਧੀਨ ਇਹ ਅਸੀਂ ਇਹ ਚੈਕਿੰਗ ਕਰਦੇ ਕਾਸੋ ਆਪਰੇਸ਼ਨ।
ਜੀ। ਜੀ ਜੀ ਸਰ, ਕਿੰਨ ਪਾਸ ਹੋ ਜੀ, ਕਿੰਨੇ ਕੁ ਥਾਣੇ ਦੀ ਪੁਲਿਸ ਜਿਹੜੀ, ਕਿੰਨਾ ਕੁ ਮੁਲਾਜ਼ਮ ਲਾਇਆ ਗਿਆ
ਇਹ ਅਸੀਂ ਜੀਆਰਪੀ ਦੇ ਥਾਣੇ ਦੇ ਹੈ ਤਕਰੀਬਨ ਪੰਜਾਹ ਮੁਲਾਜ਼ਮ ਤੇ ਅਹ, ਜ਼ਿਲ੍ਹਾ ਪੁਲਿਸ ਵੱਲੋਂ ਡੀਐਸਪੀ ਭਨੋਟ ਸਾਹਿਬ ਆਏ ਨੇ, ਉਹਨਾਂ ਨਾਲ ਤਕਰੀਬਨ ਸੌ ਮੁਲਾਜ਼ਮ ਉਹਨਾਂ ਨਾਲ।
ਜੀ? ਜੀ, ਠੀਕ ਹੈ ਸਰ। ਛੱਬੀ ਜਨਵਰੀ ਨੂੰ ਲੈ ਕੇ ਜਿਵੇਂ ਥ੍ਰੈਟ ਕਾਲਾਂ ਆ ਰਹੀਆਂ, ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ ਕੀ ਹੈ ਮਤਲਬ ਮੈਸੇਜ? ਕਿਉਂਕਿ ਲੋਕ ਕਿਤੇ ਨਾ ਕਿਤੇ ਪੈਨਿਕ ਹੁੰਦੇ ਨੇ ਇਸ ਤਰੀਕੇ ਨੂੰ ਦੇਖ ਕੇ।
ਨਹੀਂ, ਪੈਨਿਕ ਜਿਹੜੀ ਅਫਵਾਹਾਂ ਤੋਂ ਬਚਣਾ ਚਾਹੀਦਾ। ਕੋਈ ਵੀ ਮੈਸੇਜ ਫਾਰਵਰਡ ਕਰਨਾ, ਉਹ ਪਹਿਲਾਂ ਤਸਦੀਕ ਕਰੋ, ਕਨਫਰਮ ਕਰੋ ਸਹੀ ਹੈ ਜਾਂ ਗਲਤ ਹੈ।
ਠੀਕ ਹੈ, ਠੀਕ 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 ਹੈ ਸਰ।
ਪੈਨਿਕ ਕ੍ਰੀਏਟ ਨਾ ਕਰੋ, ਇਹ ਤੇ ਅਫਵਾਹਾਂ ਫੈਲਦੀਆਂ ਨੇ।
ਛੱਬੀ ਜਨਵਰੀ ਨੂੰ ਲੈ ਕੇ ਵੀ ਚੈਕਿੰਗ ਚਲਾਈ ਹੋਊਗੀ ਅੱਗੇ ਵੀ ਅਭਿਆਨ ਚੱਲੇ?
ਬਿਲਕੁਲ ਚੱਲੇਗੀ, ਰੂਟੀਨ ਚੱਲੇਗੀ ਚੈਕਿੰਗ।
ਠੀਕ।